ਪਤੀ ਆਪਣੀ 6 ਕੁ ਮਹੀਨੇ ਦੀ ਗਰਭਵਤੀ ਪਤਨੀ ਵਾਸਤੇ ਇੱਕ ਲੋਕਟ ਲੈ ਕੇ ਆਉਂਦਾ, ਉਹਨੂੰ ਸਰਪ੍ਰਾਈਜ਼ ਦਿੰਦਾ ਤੇ ਸਰਪ੍ਰਾਈਜ਼ ਦੇਣ ਦੇ ਬਹਾਨੇ ਉਹਨੂੰ ਚੁਬਾਰੇ ਦੇ ਉੱਪਰ ਲਿਜਾਂਦਾ ਤੇ ਚੁਬਾਰੇ ਦੇ ਉੱਪਰ ਲਿਜਾ ਕੇ ਉਹ ਕਹਿੰਦਾ ਕਿ ਆਹ ਦੇਖ, ਮੈਂ ਤੇਰੇ ਵਾਸਤੇ ਲੋਕਟ ਲੈ ਕੇ ਆਇਆ ਤੇ ਮੈਂ ਆਪਣੇ ਹੱਥਾਂ ਦੇ ਨਾਲ ਤੈਨੂੰ ਇਹ ਲੋਕਟ ਪਹਿਨਾਉਣਾ ਚਾਹੁੰਦਾ, ਤਾਂ ਤੂੰ ਅੱਖਾਂ ਬੰਦ ਕਰ। ਤਾਂ ਉਹ ਕੁੜੀ ਆਪਣੀਆਂ ਅੱਖਾਂ ਬੰਦ ਕਰ ਲੈਂਦੀ ਆ। ਤਾਂ ਪਤੀ ਜਿਉਂ ਹੀ ਉਹ ਕੁੜੀ ਆਪਣੀਆਂ ਅੱਖਾਂ ਬੰਦ ਕਰਦੀ ਆ, ਉਹਦੇ ਗਲ ਦੇ ਉੱਪਰ ਚਾਕੂਆਂ ਨਾਲ ਹਮਲਾ ਕਰ ਦਿੰਦਾ, ਉਹਦੇ ਉੱਪਰ ਬਲੇਡ ਮਾਰੇ ਜਾਂਦੇ ਆ। ਲਗਭਗ 20 ਨਿਸ਼ਾਨ ਉਹ ਬਲੇਡਾਂ ਦੇ, ਚੋਟਾਂ ਦੇ, ਚਾਕੂਆਂ ਦੇ ਉਸ ਕੁੜੀ ਦੇ ਸਰੀਰ ਤੇ ਪਾ ਦਿੰਦਾ, ਜਿਹਦੇ ਕਰਕੇ ਉਸ ਕੁੜੀ ਦੀ ਮੌਤ ਹੋ ਜਾਂਦੀ ਆ। ਦੋਸਤੋ, ਬੇਹੱਦ ਮੰਦਭਾਗੀ ਘਟਨਾ, ਦਿਲ ਨੂੰ ਦਹਿਲਾ ਦੇਣ ਵਾਲੀ ਇਹ ਘਟਨਾ ਯੂਪੀ ਦੇ ਮੇਰਠ ਦੇ ਵਿੱਚ ਵਾਪਰੀ ਆ, ਜਿੱਥੇ ਸਪਨਾ ਨਾਂ ਦੀ ਕੁੜੀ ਦਾ ਵਿਆਹ ਇਸੇ ਹੀ ਜਨਵਰੀ ਦੇ ਵਿੱਚ ਰਵੀ ਸ਼ੰਕਰ ਨਾਂ ਦੇ ਮੁੰਡੇ ਦੇ ਨਾਲ ਹੋਇਆ, ਜਿਹੜਾ ਮੁੰਡਾ ਆਪਣੀ ਘਰ ਵਾਲੀ ਤੇ ਨਜਾਇਜ਼ ਸ਼ੱਕ ਕਰਨ ਲੱਗ ਗਿਆ। ਉਹ ਕੁੜੀ ਜਿਹਦਾ ਮਾਂ-ਬਾਪ ਵੀ ਹੈ ਨਹੀਂ ਸੀ, ਵਿਚਾਰੀ ਸਪਨਾ 5 ਕੁ ਸਾਲ ਦੀ ਸੀ ਜਦੋਂ ਉਹਦਾ ਮਾਂ-ਬਾਪ ਦੋਵਾਂ ਦੀ ਮੌਤ ਹੋ ਗਈ। ਤਾਂ ਭੈਣ, ਉਹਦੀ ਭੈਣ ਵੱਡੀ ਜਿਹੜੀ ਲਗਭਗ 20 ਕੁ ਸਾਲ ਪਹਿਲਾਂ ਜਿਹਦਾ ਵਿਆਹ ਹੋਇਆ ਸੀ, ਦੱਸਿਆ ਜਾ ਰਿਹਾ ਕਿ ਮਮਤਾ ਉਹਦਾ ਨਾਂ ਏ, ਉਹ ਆਪਣੀ ਭੈਣ ਨੂੰ ਪਾਲਣ।